ਰੁਕਣ ਦਾ ਇਸ਼ਾਰਾ ਜਦੋਂ ਅਸੀਂ ਕੀਤਾ, ਉਹਨੇ ਪੁਲਿਸ ਤੇ ਫਾਇਰਿੰਗ ਕੀਤੀ। ਇਸ ਬੰਦੇ ਦੀ ਆਈਡੈਂਟੀਫਿਕੇਸ਼ਨ ਅਰਸ਼ਦੀਪ ਸਿੰਘ ਉਰਫ ਵਿੱਕੀ ਵਜੋਂ ਹੋਈ ਹੈ। ਬਾਹਰ ਬੈਠਾ ਗੈਂਗਸਟਰ ਪ੍ਰਭ ਦਾਸੂਵਾਲ ਉਹਦੇ ਗੈਂਗ ਦਾ ਮੈਂਬਰ ਹੈ। ਉਹਨਾਂ ਕੋਲੋਂ ਵੀ ਇੱਕ .30 ਵੈਪਨ ਸੋਫਿਸਟੀਕੇਟਿਡ ਰਿਕਵਰ ਹੋਇਆ। ਪੁਲਿਸ ਮੁਲਾਜ਼ਮਾਂ ਦਾ ਬੈਰੀਕੇਡਿੰਗ ਕਰਕੇ ਬਚਾ ਰਹਿ ਗਿਆ, ਬੈਰੀਕੇਡ ਨੂੰ ਗੋਲੀ ਵੱਜੀ ਹੈ। ਪੰਜਾਬ ਪੁਲਿਸ ਦਾ ਇੱਕ ਬਹੁਤ ਹੀ ਸਖਤ ਐਕਸ਼ਨ ਲਗਾਤਾਰ ਜਾਰੀ ਹੈ ਗੈਂਗਸਟਰਸ ਔਰ ਮਾੜੇ ਅਨਸਰਾਂ ਦੇ ਖਿਲਾਫ।
ਤਾਂ ਐਸਐਸਪੀ ਡਾਕਟਰ ਪ੍ਰਗਿਆ ਜੈਨ ਸਾਡੇ ਨਾਲ ਆ, ਗੱਲਬਾਤ ਕਰਦੇ ਹਾਂ, ਕਿਉਂਕਿ ਫਰੀਦਕੋਟ ਪੁਲਿਸ ਦੀ ਗੱਲ ਕਰੀਏ ਤਾਂ ਫਰੀਦਕੋਟ ਪੁਲਿਸ ਕਾਫੀ ਸਤਰਕ ਦਿਖਾਈ ਦੇ ਰਹੀ ਹੈ। ਭਾਵੇਂ ਕਿ ਉਹ ਬਦਮਾਸ਼ ਹੋਣ, ਗੈਂਗਸਟਰ ਹੋਣ, ਭਾਵੇਂ ਨਸ਼ਿਆਂ ਦੇ ਆਦੀ ਹੋਣ, ਉਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਅੱਜ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਇੱਕ ਬਦਮਾਸ਼ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਤੇ ਪਰ ਉਸਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ, ਤਾਂ ਪੁਲਿਸ ਵੱਲੋਂ ਫਾਇਰਿੰਗ ਕਰਕੇ ਉਸ ਨੂੰ ਕਾਬੂ ਕੀਤਾ। ਸਾਰੀ ਜਾਣਕਾਰੀ ਲਵਾਂਗੇ। ਮੈਡਮ, ਕੀ ਹੈ ਸਾਰਾ ਮਾਮਲਾ?
ਜੀ, ਸਾਡਾ ਇੱਕ ਆਨਗੋਇੰਗ ਆਪਰੇਸ਼ਨ ਚੱਲ ਰਿਹਾ ਸੀ ਇੱਕ ਹਫਤੇ ਸੇ, ਤਾਂ ਉਹ 'ਚ ਕੱਲ੍ਹ ਦੋ ਬੰਦੇ ਅਰੈਸਟ ਹੋਏ ਸੀ, ਤੇ ਉਹ 'ਚ FIR register ਹੋਈ ਸੀ, ਉਹ 'ਚ ਇੱਕ ਵੈਪਨ ਵੀ ਰਿਕਵਰ ਹੋਇਆ ਸੀ। ਉਹਨਾਂ ਦੀ ਪੁੱਛਗਿੱਛ ਤੇ ਹੀ ਉਹਦਾ ਬੈਕਵਰਡ ਲਿੰਕੇਜ ਅਸੀਂ ਟਰੇਸ ਕਰ ਰਹੇ ਸੀ ਤੇ ਉਹ ਬੰਦੇ ਨੂੰ ਅਰੈਸਟ ਕਰਨ ਵਾਸਤੇ ਅਸੀਂ ਇੱਥੇ ਨਾਕਾਬੰਦੀ ਕੀਤੀ ਹੋਈ ਸੀ। ਇਹ ਜਿਹੜਾ ਘਣੀਆਂ ਤੋਂ ਮੱਲਾ ਜਿਹੜਾ ਪੁਲ ਜਾਂਦਾ ਹੈ, ਤੇ ਉੱਥੇ ਇੱਕ ਸ਼ੱਕੀ ਮੋਟਰਸਾਈਕਲ ਸਵਾਰ ਨੇ ਰੁਕਣ ਦਾ ਇਸ਼ਾਰਾ ਜਦੋਂ ਅਸੀਂ ਕੀਤਾ, ਉਹਨੇ ਪੁਲਿਸ ਤੇ ਫਾਇਰਿੰਗ ਕੀਤੀ, ਰਾਊਂਡਸ ਫਾਇਰ ਕੀਤੇ ਮਲਟੀਪਲ, ਤਾਂ ਪੁਲਿਸ ਨੇ ਵੀ ਫਿਰ ਜਵਾਬੀ ਕਾਰਵਾਈ ਕੀਤੀ ਜਿਹੜੀ ਉਹਦੇ ਲੱਤ 'ਚ ਲੱਗੀ ਹੈ। ਇਸ ਬੰਦੇ ਦੀ ਆਈਡੈਂਟੀਫਿਕੇਸ਼ਨ ਅਰਸ਼ਦੀਪ ਸਿੰਘ ਉਰਫ ਵਿੱਕੀ ਵਜੋਂ ਹੋਈ ਹੈ ਤੇ ਇਹ 'ਤੇ ਪੁਰਾਣੇ ਵੀ ਪਰਚੇ ਹੈ। ਤਾਂ ਇਹ ਬਾਹਰ ਬੈਠਾ ਗੈਂਗਸਟਰ ਪ੍ਰਭ ਦਾਸੂਵਾਲ ਉਹਦੇ ਗੈਂਗ ਦਾ ਮੈਂਬਰ ਹੈ। ਤਾਂ ਇਹਨੇ ਮਲਟੀਪਲ ਜਿਹੜੀ ਵਾਰਦਾਤਾਂ ਹੈਗੀ ਐਕਸਟੋਰਸ਼ਨਸ ਦੀ ਔਰ ਫਿਰੌਤੀ ਦੀ ਔਰ ਇਹ ਜਿਹੜੀ ਫਾਇਰਿੰਗ ਕਰਦੇ ਹੈ, ਉਹ ਇਹ ਮੰਨਿਆ ਹੈ। ਤਾਂ ਇਹ ਇੱਕ ਮੈਂ ਬਹੁਤ ਵੱਡੀ ਕਾਮਯਾਬੀ ਮੰਨਾਂਗੀ ਫਰੀਦਕੋਟ ਪੁਲਿਸ ਦੀ ਜਿਹੜੀ ਮਲਟੀਪਲ ਟੀਮਾਂ ਹੈ ਉਹਨਾਂ ਦੀ।
ਜਿਹੜੇ ਪਹਿਲਾਂ ਦੋ ਜਣੇ ਕਾਬੂ ਕੀਤੇ ਹੈ, ਉਹ ਫਿਰੌਤੀ ਵਗੈਰਾ ਮੰਗ ਰਹੇ ਸੀ ਜਾਂ ਕਿਵੇਂ ਉਹਨਾਂ ਨੂੰ ਕਾਬੂ ਕੀਤਾ, ਕਿੱਥੋਂ ਕੀਤਾ ਔਰ ਕਿੱਥੋਂ?
ਹਾਂਜੀ, ਇਹ ਜਿਹੜੇ ਦੋਨੋਂ ਕੱਲ੍ਹ ਅਰੈਸਟ ਹੋਏ, ਦੋਨੋਂ ਕੋਟ ਈਸੇ ਖਾਂ ਮੋਗੇ ਦੇ ਹੈਗੇ ਵਸਨੀਕ। ਤਾਂ ਇਹਨਾਂ ਤੇ ਇੱਕ ਬੰਦਾ ਬਲਜੀਤ ਕੱਦੂ, ਇਹ ਤੇ ਪੁਰਾਣਾ ਪਰਚਾ ਹੈ ਫਿਰੌਤੀ ਦਾ, 15 ਲੱਖ ਰੁਪਏ ਦੀ ਇਹਨੇ ਫਿਰੌਤੀ ਮੰਗੀ ਸੀ। ਉਹਨਾਂ ਕੋਲੋਂ ਵੀ ਇੱਕ .30 ਵੈਪਨ ਸੋਫਿਸਟੀਕੇਟਿਡ ਰਿਕਵਰ ਹੋਇਆ। ਅੱਜ ਵਾਲੇ ਬੰਦੇ ਕੋਲ ਇੱਕ ਜ਼ਿਗਾਨਾ ਵੈਪਨ ਰਿਕਵਰ ਹੋਇਆ, ਜਿਹੜਾ ਕਿ ਫੋਰਨ ਮੇਡ ਵੈਪਨ ਹੁੰਦਾ ਹੈ। ਤਾਂ ਉਹਨਾਂ ਨੇ ਇਹ ਮੰਨਿਆ ਹੈ ਕਿ ਪਹਿਲਾਂ ਵੀ ਇਹਨਾਂ ਨੇ ਮਲਟੀਪਲ ਡਿਸਟ੍ਰਿਕਟਸ ਜਿਵੇਂ ਮੋਗਾ, ਅੰਮ੍ਰਿਤਸਰ ਰੂਰਲ, ਤਰਨਤਾਰਨ ਵਿਖੇ ਐਕਸਟੋਰਸ਼ਨ ਕਾਲਸ ਵੀ ਕੀਤੀਆਂ ਤੇ ਫਾਇਰਿੰਗ ਵੀ ਉੱਥੇ ਕੀਤੀ।
ਜਦੋਂ ਇਹਨੇ ਫਾਇਰਿੰਗ ਕੀਤੀ ਹੈ, ਪੁਲਿਸ ਤੇ ਕੋਈ ਜ਼ਿਆਦਾ ਬਚਾਅ ਰਿਹਾ ਪੁਲਿਸ ਮੁਲਾਜ਼ਮਾਂ ਦਾ ਤੁਹਾਡਾ?
ਹਾਂਜੀ, ਪੁਲਿਸ ਮੁਲਾਜ਼ਮਾਂ ਦਾ ਬੈਰੀਕੇਡਿੰਗ ਕਰਕੇ ਬਚਾ ਰਹਿ ਗਿਆ, ਬੈਰੀਕੇਡ ਨੂੰ ਗੋਲੀ ਵੱਜੀ ਹੈ। ਤਾਂ ਇਹ ਬਹੁਤ ਮੈਂ ਇੱਕ ਦਲੇਰੀ ਮੰਨਾਂਗੀ ਆਪਣੀ ਪੁਲਿਸ ਦੀ ਕਿ ਇਹਨਾਂ ਨੇ ਮਲਟੀਪਲ ਰਾਊਂਡਸ ਫਾਇਰਿੰਗ ਹੋਣ ਤੇ ਬਾਅਦ ਇਸ ਬੰਦੇ ਨੂੰ ਅਰੈਸਟ ਕੀਤਾ ਐਂਡ ਇੱਕ ਮੈਂ ਇਹ ਕਹੂੰਗੀ ਬਹੁਤ ਵੱਡਾ ਇੱਕ ਐਕਸ਼ਨ ਹੈ ਗੈਂਗਸਟਰਸ ਦੇ ਖਿਲਾਫ।
ਇਹ ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ, ਫਰੀਦਕੋਟ ਪੁਲਿਸ ਤਾਂ ਲਗਾਤਾਰ ਜਿਹੜੀ ਭਾਵੇਂ ਕਿ ਉਹ ਨਸ਼ੇ ਦੇ ਆਦੀ ਹੋਣ, ਭਾਵੇਂ ਬਦਮਾਸ਼, ਉਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਫਰੀਦਕੋਟ ਦੀ ਕਾਫੀ ਉਪਲਬਧੀ ਲਗਾਤਾਰ ਸਾਹਮਣੇ ਆ ਰਹੀ ਹੈ।
ਜੀ, ਇਹ 'ਚ ਸਾਰੇ ਜਿੰਨੇ ਵੀ ਮੁਲਾਜ਼ਮ ਹੈ ਉਹ ਤਨਦੇਹੀ ਨਾਲ ਇਹ ਕੰਮ ਕਰ ਰਹੇ ਹੈ ਤੇ ਅਸੀਂ ਸਾਰੇ ਹੀ ਪੰਜਾਬ ਪੁਲਿਸ ਦਾ ਇੱਕ ਹਿੱਸਾ ਹੈ ਤੇ ਆਪਣੇ ਜਿਹੜੇ ਮਾਨਯੋਗ ਸਾਡੇ ਡੀਜੀਪੀ ਸਰ ਨੇ, ਉਹਨਾਂ ਦੇ ਡਾਇਰੈਕਸ਼ਨਸ ਹੇਠ ਅਸੀਂ ਇਹ ਪੂਰੀ ਕਾਰਵਾਈ ਕਰ ਰਹੇ ਹਾਂ ਔਰ ਸਾਡਾ ਔਰ ਪੰਜਾਬ ਪੁਲਿਸ ਦਾ ਇੱਕ ਬਹੁਤ ਹੀ ਸਖਤ ਐਕਸ਼ਨ ਲਗਾਤਾਰ ਜਾਰੀ ਹੈ ਗੈਂਗਸਟਰਸ ਔਰ ਮਾੜੇ ਅਨਸਰਾਂ ਦੇ ਖਿਲਾਫ।
ਕੋਈ ਉਹਨਾਂ ਨੂੰ ਮੈਸੇਜ ਤੁਹਾਡੇ ਵੱਲੋਂ, ਚੇਤਾਵਨੀ, ਜੇਕਰ ਹਜੇ ਵੀ ਬਾਜ਼ ਨਹੀਂ ਆਉਂਦੇ ਤਾਂ ਉਹਨਾਂ ਨੂੰ ਨਹੀਂ ਬਖਸ਼ਿਆ ਜਾਊਗਾ?
ਜੀ, ਸਾਡਾ ਜਿਹੜਾ ਪ੍ਰੀਵੀਅਸ ਟਰੈਕ ਰਿਕਾਰਡ ਰਿਹਾ ਹੈ ਤੇ ਅਸੀਂ ਇੱਥੇ ਹਮੇਸ਼ਾ ਸੇ ਹੀ ਫਰੰਟ ਫੁੱਟ ਤੇ ਰਹਿ ਕੇ ਔਰ ਇਹਨਾਂ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਹੈ। ਜਿਹੜੇ ਬਾਹਰ ਬੈਠੇ ਹੈ ਇਹ ਬਦਮਾਸ਼, ਉਹਨਾਂ ਨੂੰ ਅਗਰ ਇਹ ਲੱਗਦਾ ਹੈ ਕਿ ਉੱਥੇ ਸਿਕਿਉਰ ਹੈ ਤਾਂ I would like to tell them ਕਿ ਪੰਜਾਬ ਪੁਲਿਸ ਇਹ 'ਤੇ ਬਹੁਤ ਤਨਦੇਹੀ ਨਾਲ ਕੰਮ ਕਰ ਰਹੀ ਹੈ। ਬੰਦਿਆਂ ਨੂੰ ਹੁਣ ਜਿਹੜੇ ਬਾਹਰ ਬਹਿ ਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ, ਉਹਨਾਂ ਨੂੰ ਵੀ ਅਸੀਂ ਇੱਥੇ ਲੈ ਕੇ ਆ ਰਹੇ ਹਾਂ ਤੇ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਹੈਂਡਲ ਕੀਤਾ ਤੇ ਕਰਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਤੱਕ ਵੀ ਅਸੀਂ ਬਣਦੀ ਕਾਨੂੰਨੀ।
ਮੁੱਢਲੀ ਪੁੱਛਗਿੱਛ ਪਤਾ ਲੱਗਿਆ ਇਹਨਾਂ ਦੇ ਵਿੱਚ ਪਹਿਲਾਂ ਕੋਈ ਮਾਮਲੇ ਦਰਜ ਹੋਣ, ਇਹ ਜਿਹੇ ਕੋਈ ਸਾਹਮਣੇ ਆਈ?
ਹਾਂਜੀ, ਇਹਨਾਂ ਤੇ ਪੁਰਾਣੇ ਮਾਮਲੇ ਦਰਜ ਨੇ। ਬਲਜੀਤ ਕੱਦੂ ਤੇ ਵੀ ਪੁਰਾਣਾ ਮਾਮਲਾ ਦਰਜ ਹੈ ਤੇ ਅਰਸ਼ਦੀਪ ਤੇ ਵੀ ਪੁਰਾਣੇ ਦਰਜ ਨੇ। ਇੱਕ ਤੇ ਅੰਮ੍ਰਿਤਸਰ ਰੂਰਲ 'ਚ ਨੇ, ਇੱਕ ਤੇ ਮੋਗੇ 'ਚ ਨੇ।
Thank you very much. ਤਾਂ ਇਹ ਸਨ ਐਸਐਸਪੀ ਡਾਕਟਰ ਪ੍ਰਗਿਆ ਜੈਨ ਫਰੀਦਕੋਟ ਦੇ। ਤਾਂ ਜਿਹੜੀ ਵੱਡੀ ਐਕਸ਼ਨ ਇਹਨਾਂ ਵੱਲੋਂ, ਪੁਲਿਸ ਵੱਲੋਂ ਜਿਹੜਾ ਸਾਹਮਣੇ ਆਇਆ, ਤਾਂ ਦੋ ਬਦਮਾਸ਼ ਪਹਿਲਾਂ ਕਾਬੂ ਕੀਤੇ ਸੀਗੇ, ਕਿਉਂਕਿ ਵੱਡੇ ਗੈਂਗਸਟਰ ਆ ਜਿਹੜੇ ਬਾਹਰ ਬੈਠੇ ਆ, ਉਹਨਾਂ ਦੇ ਗੁਰਗੇ ਦੱਸੇ ਜਾ ਰਹੇ ਨੇ ਤੇ ਉਹਨਾਂ ਦੀ ਇਨਫੋਰਮੇਸ਼ਨ ਦੌਰਾਨ ਹੀ ਅੱਜ ਜਿਹੜਾ ਇਹਨਾਂ ਵੱਲੋਂ ਨਾਕਾਬੰਦੀ ਕੀਤੀ ਗਈ ਸੀ ਫਰੀਦਕੋਟ ਦੀ ਪੁਲਿਸ ਟੀਮ ਵੱਲੋਂ। ਦੂਸਰੇ ਜਿਹੜਾ ਤੀਸਰਾ ਵਿਅਕਤੀ ਸੀ, ਉਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਜਦੋਂ ਉਹਨੂੰ ਰੋਕਿਆ ਗਿਆ, ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਉਸਨੇ ਪੁਲਿਸ ਤੇ ਫਾਇਰਿੰਗ ਕੀਤੀ, ਦੋ ਗੋਲੀਆਂ ਚਲਾਈਆਂ ਤੇ ਅੱਗੋਂ ਪੁਲਿਸ ਨੇ ਫਾਇਰਿੰਗ ਕੀਤੀ ਤਾਂ ਉਸ ਦੀ ਇੱਕ ਗੋਲੀ ਵੱਜੀ ਹੈ ਤਾਂ ਉਸ ਨੂੰ ਜਿਹੜਾ ਕਾਬੂ ਕਰ ਲਿਆ। ਤਾਂ ਲਗਾਤਾਰ ਫਰੀਦਕੋਟ ਪੁਲਿਸ ਕਾਫੀ ਸਤਰਕ ਦਿਖਾਈ ਦੇ ਰਹੀ ਹੈ। ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਨਵੈਸਟੀਗੇਸ਼ਨ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਵੇਗਾ। ਗੁਰਜੀਤ ਸਿੰਘ ਰਮਾਣਾ, D5 channel Punjabi, Bajakhana, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।